ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੁਆਰਾ ਮਾਨਵਤਾ ਦੀ ਸੇਵਾ ਦੇ ਲਈ ਚਲਾਏ ਜਾ ਰਹੇ 167 ਮਾਨਵਤਾ ਭਲਾਈ ਕਾਰਜ ਆਪਣੇ ਆਪ ਵਿੱਚ ਅਨੂਠੇ ਹਨ। ਇਹਨਾਂ ਵਿੱਚੋਂ ਇੱਕ ਅਮਰ ਸੇਵਾ ਮੁਹਿੰਮ ਮੈਡੀਕਲ ਜਗਤ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਇਸ ਮੁਹਿੰਮ ਦੇ ਤਹਿਤ dera sacha sauda ਦੇ ਸ਼ਰਧਾਲੂਆਂ ਨੇ ਇਹ ਪ੍ਰਣ ਲਿਆ ਹੋਇਆ ਹੈ ਕਿ ਉਹਨਾਂ ਦੇ ਮਰਨ ਦੇ ਉਪਰੰਤ ਉਹਨਾਂ ਦੇ ਮ੍ਰਿਤ ਸਰੀਰ ਨੂੰ ਦਾਹ ਸੰਸਕਾਰ ਕਰਨ ਦੀ ਬਜਾਏ ਜਾਂ ਦਫਨਾਉਣ ਦੀ ਬਜਾਏ ਮੈਡੀਕਲ ਰਿਸਰਚ ਦੇ ਲਈ ਮੈਡੀਕਲ ਕਾਲਜ ਨੂੰ ਦਾਨ ਕਰ ਦਿੱਤਾ ਜਾਵੇ, ਤਾਂ ਕਿ ਪਾਰਥਿਵ ਸਰੀਰ ਤੇ ਮੈਡੀਕਲ ਵਿਦਿਆਰਥੀ ਰਿਸਰਚ ਕਰ ਸਕਣ। ਇਸ ਕੜੀ ਦੇ ਵਿੱਚ ਏਕਤਾ ਕਲੋਨੀ ਨਿਵਾਸੀ ਬਲਵੰਤ ਸਿੰਘ ਇੰਸਾਂ ਦੇ ਮਰਨ ਉਪਰੰਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਅੰਤਿਮ ਇੱਛਾ ਮੁਤਾਬਿਕ ਮਿਰਤ ਸਰੀਰ ਨੂੰ ਮੈਡੀਕਲ ਸ਼ੋਧ ਕਾਰਜਾਂ ਦੇ ਲਈ ਦਾਨ ਕੀਤਾ ਹੈ। ਉਹਨਾਂ ਦੇ ਮਿਰਤ ਸਰੀਰ ਨੂੰ ਸਰਸਵਤੀ ਮੈਡੀਕਲ ਕਾਲਜ ਲਖਨਊ, ਯੂਪੀ ਭੇਜਿਆ ਗਿਆ। ਬਲਵੰਤ ਸਿੰਘ ਇੰਸਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਉਹਨਾਂ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰਾਂ ਤੋਂ ਇਲਾਵਾ ਬਲਾਕ ਦੇ ਜ਼ਿੰਮੇਵਾਰਾਂ ਅਤੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੈਂਕੜਾ ਸੇਵਾਦਾਰ ਪਹੁੰਚੇ ਅਤੇ ਨਮ ਅੱਖਾਂ ਦੇ ਨਾਲ ਵਿਦਾਈ ਦਿੱਤੀ। ਬਲਵੰਤ ਸਿੰਘ ਇੰਸਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬਲਵੰਤ ਸਿੰਘ ਇੰਸਾਂ ਨੇ ਸਾਲ 1964 ਦੇ ਵਿੱਚ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਤੋਂ ਨਾਮਦਾਨ ਦੀ ਅਨਮੋਲ ਦਾਤ ਪ੍ਰਾਪਤ ਕੀਤੀ ਸੀ। ਉਹ ਡੇਰੇ ਦੇ ਅਣਥੱਕ ਸੇਵਾਦਾਰ ਸਨ ਅਤੇ ਪੂਰੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ dera sacha sauda ਦੇ ਨਾਲ ਅਤੇ ਸੇਵਾ ਕਾਰਜਾਂ ਦੇ ਨਾਲ ਜੋੜੀ ਰੱਖਿਆ। ਸਥਾਨਕ ਲੋਕਾਂ ਨੇ ਵੀ ਬਲਵੰਤ ਸਿੰਘ ਇੰਸਾਂ ਦੇ ਸਰੀਰ ਦਾਨ ਕਰਨ ਨੂੰ ਬੇਮਿਸਾਲ ਦੱਸਦਿਆਂ ਹੋਇਆਂ ਆਖਿਆ ਕਿ ਧੰਨ ਹਨ ਅਜਿਹੇ ਸੇਵਾਦਾਰ ਜੋ ਜਿਉਂਦੇ ਜੀ ਮਾਨਵਤਾ ਦੀ ਸੇਵਾ ਕਰਦੇ ਹਨ ਅਤੇ ਮਰਨ ਦੇ ਬਾਅਦ ਵੀ ਇਹਨਾਂ ਦਾ ਮ੍ਰਿਤ ਸਰੀਰ ਮੈਡੀਕਲ ਰਿਸਰਚ ਦੇ ਲਈ ਦਾਨ ਕੀਤਾ ਗਿਆ ਹੈ। ਇਸ ਮੌਕੇ ਖਾਸ ਗੱਲ ਇਹ ਰਹੀ ਕਿ ਬਲਵੰਤ ਇੰਸਾਂ ਦੀ ਬੇਟੀਆਂ ਪਰਮਜੀਤ ਕੌਰ ਇੰਸਾਂ, ਜਸਵੀਰ ਕੌਰ ਇੰਸਾਂ, ਕਰਮਜੀਤ ਕੌਰ ਇੰਸਾਂ, ਸਿਮਰਨ ਇੰਸਾਂ, ਬੇਟਾ ਹਰਸ਼ ਇੰਸਾਂ ਨੇ ਉਹਨਾਂ ਦੀ ਅਰਥੀ ਨੂੰ ਮੋਢਾ ਦਿੱਤਾ। ਬੇਟੀਆਂ ਨੇ ਅਰਥੀ ਨੂੰ ਮੋਢਾ ਦੇ ਕੇ ਪੂਜਨੀ ਗੁਰੂ ਜੀ ਦੀ ਸਿੱਖਿਆ ਬੇਟਾ ਬੇਟੀ ਇੱਕ ਸਮਾਨ ਮੁਹਿੰਮ ਦਾ ਸੰਦੇਸ਼ ਦਿੱਤਾ।